ਤੇ ਇਧਰ ਮੇਰੇ ਆਂਟੀ ਜੀ ਹੈਲਪ ਕਰ ਰਹੇ ਆ। ਬਹੁਤ ਸੋਹਣੀਆਂ ਸੋਹਣੀਆਂ ਰੋਟੀਆਂ ਬਣਾ ਰਹੇ ਨੇ।
ਲਾ ਲਓ, ਲਾ ਲਓ
ਦੇਖੋ ਕਿੰਨੀ ਸੋਹਣੀ ਰੋਟੀ ਆ, ਮੈਨੂੰ ਤਾਂ ਬਹੁਤ ਪਸੰਦ ਆ।
ਚੱਕ ਦੇਂਗਾ, ਖੜ ਜਾ, ਖੜ ਜਾ।
ਤੇ ਕਿਹਨੂੰ ਕਿਹਨੂੰ ਤੰਦੂਰ ਦੀਆਂ ਰੋਟੀਆਂ ਪਸੰਦ ਹੈ, ਸਾਰੇ ਕਮੈਂਟ ਕਰਕੇ ਦੱਸੋ ਜੀ।
ਹਾਂ, ਇਹ ਬੜਾ। ਹਾਂ, ਹੁਣ ਵਧੀਆ ਸਹੀ ਆ। ਬਹੁਤ ਸਵਾਦ ਲੱਗਦੀ ਆ ਸਾਨੂੰ ਤੰਦੂਰ ਦੀ ਰੋਟੀ। ਆ ਵੀ ਲਾ ਲਓ ਜੀ।
ਕਿੱਥੋਂ ਸਿੱਖੇ ਸੀ ਤੁਸੀਂ? ਕੀ ਤੋਂ?
ਅਸੀਂ ਜੀ ਮੇਰੇ ਵੱਡੇ ਸਿਸਟਰ ਤੋਂ ਸਿੱਖੇ ਸੀ।
ਓਕੇ, ਤੁਸੀਂ?
ਹਾਂਜੀ।
ਅਸੀਂ ਮੇਰੀ ਵੱਡੀ ਭੈਣ ਤੋਂ ਸਿੱਖੀ।
ਅੱਛਾ, ਦੋਨੇ ਭੈਣਾਂ ਰੋਟੀ ਬਣਾ ਰਹੀਆਂ ਜੀ, ਬਹੁਤ ਟੇਸਟੀ ਟੇਸਟੀ।
ਹਾਂਜੀ।
ਕੱਲ੍ਹ ਵੀ ਬਣਾਈ ਸੀ ਅਸੀਂ, ਤੇ ਕੱਲ੍ਹ ਥੋੜ੍ਹਾ ਜਿਹਾ ਮੌਸਮ ਖਰਾਬ ਸੀਗਾ ਕਾਫੀ ਦਿਨਾਂ ਤੋਂ, ਜਿਵੇਂ ਆਪਾਂ ਦੇਖ ਰਹੇ ਹਾਂ ਸਾਰੇ ਕਿਤੇ ਬਾਰਿਸ਼ ਦਾ ਮਾਹੌਲ, ਬਹੁਤ ਖਰਾਬ ਹੋਇਆ ਪਿਆ ਮਾਹੌਲ, ਤੇ ਤਾਂ ਕਰਕੇ ਰੋਟੀ ਕੱਲ੍ਹ ਵੀ ਬਣਾਈ ਸੀ, ਬਟ ਅੱਜ ਥੋੜ੍ਹਾ ਜਿਹਾ ਮੌਸਮ ਠੀਕ ਹੈ।
ਹਾਂਜੀ।
ਵੈਸੇ ਤਾਂ ਅੱਜ ਵੀ ਦੇਖੋ ਕਿੰਨੇ ਕਾਲੇ ਕਾਲੇ ਬੱਦਲ।
ਸਾਡੇ ਸਾਰੇ ਜਣੇ ਪੂਰੇ ਵਧੀਆ ਇੰਜੋਏ ਕਰਦੇ ਨੇ, ਰੋਟੀ ਬਹੁਤ ਵਧੀਆ ਖਾਂਦੇ ਨੇ।
ਹਾਂਜੀ,
ਹਾਂਜੀ। ਟੋਟਲ ਖਾਂਦੇ ਨੇ ਸਾਰੇ ਜਣੇ ਤੰਦੂਰ ਦੀ ਰੋਟੀ।
ਓਕੇ। ਉਧਰ ਸਾਡੇ ਨੂਰ ਹੋਰਾਂ ਨੂੰ ਵੀ ਪਤਾ ਲੱਗ ਗਿਆ ਜੀ ਰੋਟੀ ਬਣਨ ਲੱਗੀ,
ਹਾਂ, ਨੂਰ ਹੋਰੀ ਵੀ ਖਾਣਗੇ।
ਰੋਟੀ ਖਾਣੀ ਹੈ, ਉਹ ਵੀ ਬੋਲੀ ਜਾਂਦੇ ਆ। ਗਰਮੀ ਨੀ ਲੱਗਦਾ ਤੁਹਾਨੂੰ ਜ਼ਿਆਦਾ ਮਤਲਬ?
ਨਹੀਂ ਜੀ, ਅੱਜ ਤਾਂ ਗਰਮੀ ਲੱਗਦੀ ਨਹੀਂ।
ਨਹੀਂ, ਇਹਦੇ ਵਿੱਚ ਜਦੋਂ ਲਾਉਣੇ ਆ ਐਕਸਪੀਰੀਅੰਸ
ਨਹੀਂ ਜੀ।
ਪਹਿਲੀ ਵਾਰ ਤਾਂ ਲੱਗਿਆ ਹੋਣਾ ਨਾ।
ਸਿੱਖ ਕੇ ਲੱਗਦੀ ਹੈ ਜੀ ਰੋਟੀ ਇਹ।
ਤੰਦੂਰ ਦੀ ਰੋਟੀ ਕਿਹਨੂੰ ਕਿਹਨੂੰ ਪਸੰਦ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਸਾਨੂੰ ਵੀ ਪਤਾ ਲੱਗ ਜੇ ਵੀ ਸਾਡੇ ਜਿੰਨੇ ਤੰਦੂਰ ਦੇ ਰੋਟੀ ਖਾਣ ਵਾਲੇ ਲਵਰ ਕਿੰਨੇ ਨੇ।
ਹੁਣ ਸਿਆਲ ਦੇ ਵਿੱਚ ਅਸੀਂ ਸਾਗ ਵੀ ਬਣਾਇਆ ਕਰਾਂਗੇ
ਤੰਦੂਰ ਤੇ ਬਣ ਇਹਦੇ ਉੱਪਰ।
ਤੇ ਮੱਕੀ ਦੀ ਰੋਟੀ ਬਣਾਇਆ ਕਰਾਂਗੇ।
ਵਾਓ,
ਸਾਰੇ ਜਣੇ ਖਾਇਓ ਭਾਈ।
ਜਿਹਨੇ ਜਿਹਨੇ ਖਾਣੀ ਆ।
ਆਜੋ ਜੀ, ਜਿਹਨੇ ਜਿਹਨੇ ਖਾਣੀ ਆ ਆਜੋ ਭਾਈ।
ਤਾਂ ਲਾਈਕ ਕਰ ਦਿਓ,
ਹਾਂ, ਲਾਈਕ ਜ਼ਰੂਰ ਕਰ ਦਿਓ ਬਈ, ਇੱਕ ਲਾਈਕ ਇੱਕ ਰੋਟੀ।
ਲਾਈਕ ਕਮੈਂਟ ਕਰ ਦਿਓ।
ਨਹੀਂ, ਮੈਂ ਤਾਂ ਮਜ਼ਾਕ ਕਰ ਰਿਹਾ। ਬਹੁਤ ਸੋਹਣੀਆਂ ਸੋਹਣੀਆਂ ਰੋਟੀਆਂ ਬਣਦੀਆਂ ਨੇ
ਲੋ ਜੀ, ਬਹਿ ਜਾਓ, ਬਹਿ ਜਾਓ।
ਗਾਇਜ਼।
ਹਾਂ ਹਾਂ, ਲਾ ਲਓ, ਲਾ ਲਓ, ਫਿਰ ਮੱਚਣੀ ਜੀ ਨੂੰ।
ਤੰਦੂਰ ਤਾਂ ਸਾਡਾ ਛੋਟਾ ਜਿਹਾ ਹੀ ਹੈ, ਪਰ ਇੰਨਾ ਤਪ ਜਾਂਦਾ ਨਾ, ਦੋ ਘਰਾਂ ਦੀਆਂ ਰੋਟੀਆਂ ਬਣ ਜਾਂਦੀਆਂ ਇਸੇ ਤੇ।
ਤੇ ਬਾਰਿਸ਼ ਕਰਕੇ ਕੁਛ ਸਾਡੀਆਂ ਲੱਕੜਾਂ ਅਸੀਂ ਲੈ ਕੇ ਆਏ ਸੀ ਜੋ ਗਿੱਲੀਆਂ ਵੀ ਹੋ ਗਈਆਂ, ਪਰ ਕੁਛ ਕੁ ਅੰਦਰ ਪਈਆਂ ਸੀ ਜੋ ਬਚ ਗਈਆਂ।
ਜਿਹੜੇ ਸਾਨੂੰ ਲੱਕੜਾਂ ਲਿਆ ਕੇ ਦਿੰਦੇ ਨੇ ਸਾਡੇ ਵੀਰ ਜੀ, ਉਹ ਨਹੀਂ ਖਾਂਦੇ, ਪਰ ਤੰਦੂਰ ਦੀ ਰੋਟੀ ਨਹੀਂ ਖਾਂਦੇ।
ਹਾਂਜੀ।
ਉਹਨਾਂ ਨੂੰ ਘੱਟ ਪਸੰਦ ਆ।
ਮੇਰੇ ਮੇਰੇ ਮਾਮਾ ਜੀ ਲੈ ਕੇ ਆਉਂਦੇ ਹੁੰਦੇ ਨੇ ਜੀ ਲੱਕੜਾਂ, ਪਰ ਉਹ ਨਹੀਂ ਖਾਂਦੇ।
ਸਾਨੂੰ ਲੱਕੜਾਂ ਲਿਆ ਦਿੰਦੇ ਨੇ ਤੇ ਆਪ ਨਹੀਂ ਰੋਟੀ ਖਾਂਦੇ।
ਅਲੱਗ-ਅਲੱਗ ਚੁਆਇਸ ਹੁੰਦੀ ਹੈ ਵੈਸੇ ਕਿਸੇ ਦੀ।
ਚਲੋ ਜੀ, ਚਲੋ ਗਏ ਜੀ, ਚਲੋ ਜੀ।
ਚਲੋ ਗਾਇਸ,
ਹੁਣ ਘੈਂਟ ਬਣਦੀ ਹੈ ਰੋਟੀ। ਹੂੰ।
ਮੌਸਮ ਵੀ ਕਿੰਨਾ ਹੋਇਆ ਪਿਆ ਨਾ ਅੱਜ। ਦੇਖੋ ਜੀ ਬਠਿੰਡਾ ਦਾ ਮਾਹੌਲ, ਮੌਸਮ ਵੈਸੇ ਤਾਂ ਕੱਲ੍ਹ ਦਾ ਬਹੁਤ ਜ਼ਿਆਦਾ ਖਰਾਬ ਹੋ ਰਿਹਾ। ਬੱਦਲ ਦੇਖੋ ਕਿੰਨੇ ਕਾਲੀ ਘਟਾ ਛਾਈ ਪਈ ਹੈ। ਦੇਖੀ ਕਿੰਨੇ ਜ਼ਿਆਦਾ ਗਲਵ।
ਹਾਂ, ਵਧੀਆ ਤੰਦੂਰ ਵਧੀਆ।
ਟਾਈਮ ਹੋ ਚੁੱਕਿਆ ਜੀ ਹੁਣ ਸ਼ਾਮ ਦਾ ਛੇ ਵੱਜ ਕੇ ਅਠਾਰਾਂ ਮਿੰਟ। ਕੱਲ੍ਹ ਸਾਰੀ ਰਾਤ ਬਠਿੰਡਾ ਮੀਂਹ ਪਈ ਗਿਆ ਜੀ, ਉਹਦੇ ਕਰਕੇ ਬਾਜ਼ਾਰ 'ਚ ਸਾਰੇ ਸੜਕਾਂ ਪਾਣੀ ਪਾਣੀ ਹੋਇਆ ਪਿਆ ਸਾਰੇ ਕਿਤੇ। ਸੁਬਾਹ ਵੀ ਤੁਹਾਨੂੰ ਲਾਈਵ 'ਚ ਦਿਖਾਇਆ ਸੀ ਤੇ ਅੱਜ ਵੀ ਦੇਖੋ ਜੀ। ਚਲੋ ਤੁਹਾਨੂੰ ਥੋੜ੍ਹਾ ਜਿਹਾ ਬਾਹਰਲਾ ਮਾਹੌਲ ਦਿਖਾਵਾਂਗੇ ਰੁਕ ਕੇ। ਇਹ ਮੇਰੇ ਇਹ ਮੇਰੇ ਬ੍ਰਦਰ ਹੈ ਜੀ, ਇਹ ਕਈ ਵਾਰ ਸਾਨੂੰ ਕੁਛ ਸਮਾਨ ਚਾਹੀਦਾ ਤਾਂ ਸਾਡੀ ਹੈਲਪ ਕਰਦੇ ਨੇ। ਡੈਡੀ ਹੋ ਗਏ ਤਿਆਰ?
ਹੋਈ ਜਾਂਦੇ।
ਆ ਜਾਓ ਆ ਜਾਓ ਜੀ, ਸਾਰੇ ਜੁੜ ਜਾਓ ਲਾਈਵ 'ਚ ਦਲ ਜਲਦੀ ਜਲਦੀ।
ਹਾਂਜੀ।
ਮੌਸਮ ਸੱਚੀ ਬਹੁਤ ਖਰਾਬ ਹੋਇਆ ਪਿਆ, ਮਤਲਬ ਐਵੇਂ ਲੱਗਦਾ ਬਸ ਥੋੜ੍ਹੇ ਟਾਈਮ 'ਚ ਬਾਰਿਸ਼ ਵਗੈਰਾ। ਤੇ ਆਪਣੇ
ਗੱਡੀ ਧੋਤੀ ਗਈ ਆਪਣੀ।
ਗੱਡੀ ਧੋਤੀ ਗਈ ਕਹਿੰਦਾ ਆਪਣੀ। ਬਾਰਿਸ਼ ਨੇ ਵੈਸੇ ਸਾਰੇ ਕਿਤੇ ਮਾਹੌਲ
ਊਂ ਤਾਂ ਧੋਤੀ ਨਹੀਂ ਸੀ।
ਕੀ
ਊਂ ਤਾਂ ਮੈਂ ਕਿਹਾ ਧੋਤੀ ਗਈ ਸੀ ਵਿਚਾਰੀ ਨੇ।
ਗੱਡੀ ਧੋਤੀ ਗਈ ਕਹਿੰਦਾ, ਸਾਰੀ ਰਾਤ ਬਾਰਿਸ਼ ਪਈ ਰਹੀ। ਇੱਕ ਤੁਸੀਂ ਵੀ ਕਿਹੜੇ ਕਿਹੜੇ ਪਿੰਡ ਜ਼ਿਆਦਾ ਬਾਰਿਸ਼ ਕਰਕੇ ਮਤਲਬ ਮਾਹੌਲ ਖਰਾਬ ਹੋਇਆ ਹਨਾ, ਉਹ ਵੀ ਤੁਸੀਂ ਸਾਨੂੰ ਜ਼ਰੂਰ ਦੱਸਿਓ, ਕਿਉਂਕਿ ਰੀਲਾਂ ਵਗੈਰਾ 'ਚ ਵੀ ਅਸੀਂ ਦੇਖਦੇ ਹਾਂ, ਪਰ ਕੁਛ ਕੁਛ ਇੱਦਾਂ ਹੁੰਦੇ ਆ ਕਿ ਫੇਕ ਰੀਲਸ ਵਗੈਰਾ ਪਾਉਂਦੇ ਰਹਿੰਦੇ ਵੀਡੀਓਜ਼, ਅਤੇ ਜਿਹਦੇ ਕਰਕੇ ਆਪਣਾ ਮਾਹੌਲ ਜ਼ਿਆਦਾ ਖਰਾਬ ਹੁੰਦਾ। ਤੁਸੀਂ ਕਮੈਂਟ ਕਰਕੇ ਦੱਸੋ ਕਿ ਕਿਹੜੇ ਕਿਹੜੇ ਪਿੰਡ, ਤੁਹਾਡੇ ਪਿੰਡ ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਹੈ ਜ਼ਿਆਦਾ, ਕਿੱਥੇ ਕਿੱਥੇ ਜ਼ਿਆਦਾ ਪਾਣੀ ਆ ਰਿਹਾ। ਵੈਸੇ ਤਾਂ ਆਪਾਂ ਨੂੰ ਪਤਾ ਪੰਜਾਬ ਦਾ ਬਹੁਤ ਜ਼ਿਆਦਾ ਮਾਹੌਲ ਖਰਾਬ ਹੋ ਚੁੱਕਿਆ ਬਾਰਿਸ਼ ਕਰਕੇ, ਪਾਣੀ ਕਰਕੇ।
ਪਕਾਉਣ ਦੀ ਦੇਰ ਹੋ ਗਈ, ਕਿੰਨੇ ਜਣੇ ਨੇ ਪਤਾ ਨਹੀਂ ਲੱਗਦਾ ਨਾ। ਹਾਂ।
ਚਲੋ।
ਮੰਮੀ, ਲਾ ਲਓ ਵੀ, ਲਾ ਲਓ, ਆਪਣੀ ਰੋਟੀ ਮੱਚ ਗਈ।
ਰੋਟੀ ਮੱਚ ਗਈ। ਚਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਕੱਲ੍ਹ ਨੂੰ ਆਪਾਂ ਲਾਈਵ ਕਰਾਂਗੇ। ਰਮੇਸ਼ ਪੁਨੀਤ, ਹੈਲੋ। ਮੇਰੀ ਭੈਣ ਉੱਠ ਕੇ ਆਈ ਹੈ ਜੀ ਨੀਂਦ ਚੋਂ।
ਹਰਮਨ, ਖਵਾਈ ਦੇ ਤੂੰ ਡੈਡੀ ਨੂੰ ਰੋਟੀ।
ਤਕਰੀਬਨ ਛੇ ਵਜੇ।
ਪੁੱਛੀ ਉਹਨੂੰ ਖਾਣੀ।
ਨਹੀਂ, ਇਕੱਠੇ ਖਾਵਾਂਗੇ ਸਾਰੇ।
ਡੈਡੀ ਨੇ ਉਠਾ।
ਦੂਰ ਬਣ ਜਾਣਗੇ।
ਡੈਡੀ ਨੂੰ ਉਠਾ ਤਾ।
ਹਨਾ ਵੀ।
ਸਾਨੂੰ ਤੰਦੂਰ ਦੀ ਰੋਟੀ ਕਿੰਨੀ ਪਸੰਦ ਹੈ ਜੀ?
ਬਹੁਤ ਪਸੰਦ ਹੈ ਜੀ।
ਜੀ, ਤੁਸੀਂ ਐਂ ਕਿਆ ਬੋਲ ਰਹੇ ਹੋ ਹੌਲੀ ਹੌਲੀ?
ਜੀ, ਮੈਨੂੰ ਧੱਕੇ ਨਾਲ ਉਠਾਤਾ।